भी कोई चर्चा हुई है कि जो क्योंकि एक साल पूरा होने वाला है किसान आंदोलन को चलते हुए?
ਹੋ ਸਕਦੀ ਹੈ ਜੇ ਤਰਕ ਸੰਗਤ ਗੱਲਾਂ ਮਨਵਾਉਣੀਆਂ ਹੋਣ, ਉਹ ਤਾਂ ਜਦੋਂ ਕਹਿਣ ਉਹ ਕਰਵਾ ਸਕਦੇ ਆ। ਪਰ ਇਹ ਅੰਦੋਲਨ ਜਿਹੜਾ ਹੁਣ ਕਿਸਾਨ ਅੰਦੋਲਨ ਜਾਂ ਕਿਸਾਨ ਹਿੱਤਾਂ ਦੀ ਪੂਰਤੀ ਲਈ ਨਾ ਹੋ ਕੇ ਇਹ ਸਿਆਸੀ ਹਿੱਤਾਂ ਦੀ ਪੂਰਤੀ ਲਈ ਅੰਦੋਲਨ ਹੋ ਗਿਆ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਿਸਾਨ ਤਾਂ 2 ਘੰਟਿਆਂ 'ਚ ਗੱਲ ਹੋ ਸਕਦੀ ਹੈ ਜੇ ਗੱਲ ਖਤਮ ਕਰਨਾ ਚਾਹੁੰਦਾ। ਇਹ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਆ। ਜਿਹੜਾ ਜੈਨੂਅਨ ਕਿਸਾਨ ਆ, ਉਹ ਸੜਕਾਂ ਤੇ ਬੈਠਾ, ਉਹਨਾਂ ਨੂੰ ਕਹਿ ਲਿਆ ਕਿ ਤੁਹਾਡੀ ਜ਼ਮੀਨ ਖੋਹ ਕੇ ਦੇ ਦੇਣੀ ਹੈ।
आप देख रहे हैं नवोदय टाइम्स पंजाब केसरी टीवी। पंजाब BJP के एक डेलीगेशन ने आज प्रधानमंत्री नरेंद्र मोदी से मुलाकात की है। उस डेलीगेशन की अगर बात करें तो प्रभारी दुष्यंत गौतम, राष्ट्रीय महामंत्री तरुण चुग और पंजाब BJP के अध्यक्ष अश्वनी शर्मा के साथ साथ राष्ट्रीय कार्यकारिणी सदस्य हरजीत सिंह गरेवाल उस प्रतिनिधि डेलीगेशन में मौजूद रहे। हमारे साथ हरजीत सिंह गरेवाल हैं। गरेवाल साहब, क्या आज प्रधानमंत्री नरेंद्र मोदी से मुलाकात हुई है? करीब 1 घंटे तक मुलाकात चली है। क्या मुलाकात में सबसे पहले बिंदु पंजाब की तरफ से क्या रखे गए हैं?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਜੋ ਪੰਜਾਬ ਲਈ, ਪੰਜਾਬੀਆਂ ਲਈ ਔਰ ਖਾਲਸਾ ਲਈ ਜੋ ਉਹਨਾਂ ਦੀ ਸ਼ਰਧਾ ਤੇ ਸਤਿਕਾਰ ਆ, ਉਸ ਦੇ ਲਈ ਜੋ ਉਹਨਾਂ ਨੇ ਕੀਤਾ, ਸਿੱਖ ਪ੍ਰਧਾਨ ਮੰਤਰੀ ਇਸ ਮੁਲਕ ਦੇ ਰਹਿ ਗਏ, ਉਹ ਵੀ ਨਹੀਂ ਕਰ ਪਾਏ। ਪਹਿਲਾਂ ਤਾਂ ਉਹਨਾਂ ਨੇ 84 ਦੀ ਨਸਲਕੁਸ਼ੀ ਦਾ ਸਿੱਟ ਬਣਾ ਕੇ ਇਨਸਾਫ ਦਿੱਤਾ ਔਰ ਪੂਰਾ ਇਨਸਾਫ ਬੇਸ਼ੱਕ ਨਹੀਂ ਮਿਲਿਆ, ਪਰ ਦੋਸ਼ੀਆਂ ਨੂੰ ਸਜ਼ਾਵਾਂ ਮਿਲੀਆਂ ਨੇ, ਉਹ ਜੇਲ੍ਹ ਦੇ ਅੰਦਰ ਨੇ ਤੇ ਬਾਕੀਆਂ ਨੂੰ ਵੀ ਮਿਲਣਗੀਆਂ, ਅਸੀਂ ਉਮੀਦ ਕਰਦੇ ਹਾਂ। ਉਹਦੇ ਲਈ ਧੰਨਵਾਦ ਕੀਤਾ। ਫਿਰ ਕਾਲੀ ਸੂਚੀ ਜਿਹਦੀ ਮੰਗ ਕਿਸੇ ਨੇ ਨਹੀਂ ਸੀ ਕੀਤੀ ਔਰ ਉਹ 35-35 ਸਾਲ ਤੋਂ ਵੱਧ ਸਮਾਂ ਹੋ ਗਿਆ ਸੀ ਆਪਣੇ ਘਰਾਂ 'ਚ ਨਹੀਂ ਸੀ ਆ ਪਾ ਰਹੇ, ਉਹ ਕਾਲੀ ਸੂਚੀ ਉਹਨਾਂ ਨੇ ਖਤਮ ਕਰਵਾਈ, ਇਹਦੇ ਲਈ ਉਹਨਾਂ ਦਾ ਧੰਨਵਾਦ ਕੀਤਾ। ਔਰ ਫਿਰ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੋਲ੍ਹਣ ਵਾਸਤੇ ਜੋ 70 ਸਾਲਾਂ ਦੀਆਂ ਕੌਮ ਦੀਆਂ ਅਰਦਾਸਾਂ ਸੀ, ਉਹ ਨਾਨਕ ਨਾਮ ਲੇਵਾ ਸੰਗਤ ਦੀਆਂ ਅਰਦਾਸਾਂ ਸੀ, ਉਸ ਨੂੰ ਬੂਰ ਪਾਇਆ ਤੇ ਉਹ ਕੋਰੀਡੋਰ ਜਿਹੜਾ ਹੈਗਾ ਉਹ ਪਾਕਿਸਤਾਨ ਦੀਆਂ ਅੜਚਣਾਂ ਅੜਾਉਣ ਦੇ ਬਾਵਜੂਦ ਉਹਨਾਂ ਨੇ ਉਹ ਕੋਰੀਡੋਰ ਖੋਲ੍ਹਿਆ, ਬਣਾਇਆ। ਬਣਾਉਣ ਤੋਂ ਬਾਅਦ ਹੁਣ ਜਿਹੜੀ ਉਹਨਾਂ ਨੇ ਕੋਵਿਡ ਦੇ ਖਿਲਾਫ ਸੰਘਰਸ਼ ਕੀਤਾ ਹੈਗਾ ਔਰ 110 ਕਰੋੜ ਤੋਂ ਵੱਧ ਲੋਕਾਂ ਨੂੰ ਵੈਕਸੀਨੇਸ਼ਨ ਕੀਤਾ ਔਰ ਉਹਦੇ ਨਾਲ ਜਿਹੜਾ ਦੇਸ਼ ਜਿਹੜਾ ਇਸ ਮਹਾਮਾਰੀ ਤੋਂ ਕਾਫੀ ਬਚਾਅ ਹੋਇਆ, ਦੇਸ਼ ਵਾਸੀਆਂ ਦੀਆਂ ਜਾਨਾਂ ਬਚੀਆਂ, ਉਹਦੇ ਲਈ ਉਹਨਾਂ ਦਾ ਧੰਨਵਾਦ ਕੀਤਾ। ਤੇ ਹੁਣ ਉਹਨਾਂ ਨੂੰ ਪ੍ਰਾਰਥਨਾ ਕੀਤੀ ਆ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ ਕਿ ਕੋਈ 19 ਨਵੰਬਰ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਉਸ 'ਤੇ ਖੁੱਲ੍ਹ ਜਾਵੇ ਤਾਂ ਸਾਰੀਆਂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ, ਜੇ ਤਿੱਬਤੀ ਨੇ ਉਹ ਵੀ ਨਾਨਕ ਲਾਮਾ ਕਹਿ ਕੇ ਉਹਨਾਂ ਦੀ ਪੂਜਾ ਕਰਦੇ ਆ, ਸ਼ਰਧਾ ਤੇ ਸਤਿਕਾਰ ਆ ਉਹਨਾਂ ਨੂੰ, ਸਿੰਧੀਆਂ ਨੂੰ ਵੀ ਹੈ, ਬਾਕੀ ਵੀ ਦੁਨੀਆ ਭਰ ਦੇ ਅੰਦਰ ਨਾਨਕ ਨਾਮ ਲੇਵਾ ਸੰਗਤਾਂ ਨੇ, ਈਵਨ ਤਜ਼ਾਕਿਸਤਾਨ, ਉਜ਼ਬੇਕਿਸਤਾਨ ਦੇ ਅੰਦਰ ਕੁਝ ਪਿੰਡ ਆ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ ਔਰ ਗੁਰੂ ਦੀ ਦੇਗ ਵੀ ਕੀਤੀ ਜਾਂਦੀ ਹੈ। ਇਟਲੀ ਦੇ ਅੰਦਰ ਵੀ ਇਸ ਤਰ੍ਹਾਂ ਦੇ ਲੋਕ ਹੈਗੇ ਆ ਜਿੱਥੇ ਗੁਰੂ ਦੀ ਦੇਗ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਅੱਜ ਬੇਸ਼ੱਕ ਉਹਦੀ ਪੂਰੀ ਜਾਣਕਾਰੀ ਨਹੀਂ ਹੈ। ਤਾਂ ਮੈਂ ਇਹ ਸਮਝਦਾ ਕਿ ਜਿਹੜਾ ਉਹ ਸਾਰੀਆਂ ਸੰਗਤਾਂ ਨੂੰ ਸ਼ਰਧਾ ਤੇ ਸਤਿਕਾਰ 'ਚ ਉਹਨਾਂ ਦੀ ਪੂਰੀ ਹੋਵੇ ਤੇ ਇਹ ਜਿਹੜਾ ਲਾਂਘਾ ਹੈਗਾ ਇਸ ਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ, ਇਸ ਦੀ ਅਸੀਂ ਸਾਰਿਆਂ ਨੇ ਪ੍ਰਾਰਥਨਾ ਕੀਤੀ ਹੈ।
क्या पंजाब विधानसभा चुनाव को लेकर भी कोई चर्चा हुई है? क्योंकि आने वाले 2022 में विधानसभा चुनाव है, इसको लेकर कोई चर्चा जरूर हुई होगी?
ਦੇਖੋ, ਪੰਜਾਬ ਵਿਧਾਨ ਸਭਾ ਚੁਣਾਵ ਸਾਡੇ ਲਈ ਜ਼ਿਆਦਾ ਇੰਪੋਰਟੈਂਟ ਨਹੀਂ ਹੈ। ਪੰਜਾਬ ਦੀ ਏਕਤਾ, ਅਖੰਡਤਾ, ਪੰਜਾਬੀਆਂ ਦਾ ਸ਼ਰਧਾ ਤੇ ਸਤਿਕਾਰ, ਪੰਜਾਬੀਆਂ ਦਾ ਆਪਸੀ ਏਕਾ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਭਾਈਚਾਰਕ ਸਾਂਝ ਕਾਇਮ ਰਹੇ, ਪੰਜਾਬ ਦਾ ਵਿਕਾਸ ਹੋਵੇ, ਇਹ ਸਾਡੇ ਲਈ ਮੁੱਖ ਹੈ। ਤੇ ਭਾਰਤੀ ਜਨਤਾ ਪਾਰਟੀ ਆਪਣੇ ਪ੍ਰਯਾਸ, ਚੁਣਾਵ ਤਾਂ ਅਲੱਗ ਵਿਸ਼ਾ ਹੈਗਾ, ਉਸ ਨੂੰ ਸ਼ਾਮ ਨੂੰ ਅਸੀਂ ਸਾਡੇ ਰਾਸ਼ਟਰੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਨੂੰ ਮਿਲ ਰਹੇ ਹਾਂ ਤੇ ਉਹ ਤਾਂ ਉਹਨਾਂ ਦਾ ਵਿਸ਼ਾ ਹੈਗਾ। ਇਹ ਜਿਹੜੇ ਸਰਕਾਰੀ ਕੰਮ ਸੀ, ਜਿਹੜਾ ਖਾਲਸਾ ਦੇ ਲਈ ਕੀਤਾ, ਜਿਹੜਾ ਪੰਜਾਬ ਲਈ ਕੀਤਾ, ਜਿਹੜਾ ਸਿੱਖਾਂ ਲਈ ਕੀਤਾ, ਔਰ ਮੈਂ ਇਹ ਸਮਝਦਾ ਕਿ ਉਹ ਮੋਦੀ ਜੀ ਨੇ ਐਸੇ ਕੰਮ ਕੀਤੇ ਨੇ, ਉਹਦੇ ਲਈ ਉਹਨਾਂ ਦੀ ਸ਼ਰਧਾ
क्या किसानों को लेकर भी कोई चर्चा हुई है कि जो क्योंकि एक साल पूरा होने वाला है किसान आंदोलन को चलते हुए?
ਆਪ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਿਸਾਨ ਤਾਂ 2 ਘੰਟਿਆਂ 'ਚ ਗੱਲ ਹੋ ਸਕਦੀ ਹੈ ਜੇ ਗੱਲ ਖਤਮ ਕਰਨਾ ਚਾਹੁੰਦਾ। ਇਹ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਆ। ਜਿਹੜਾ ਜੈਨੂਅਨ ਕਿਸਾਨ ਆ, ਉਹ ਸੜਕਾਂ ਤੇ ਬੈਠਾ, ਉਹਨਾਂ ਨੂੰ ਕਹਿ ਲਿਆ ਕਿ ਤੁਹਾਡੀ ਜ਼ਮੀਨ ਖੋਹ ਕੇ ਦੇ ਦੇਣੀ ਹੈ। ਇਹਨਾਂ ਕਾਨੂੰਨਾਂ 'ਚ ਕੁਝ ਬੁਰਾ ਹੈ ਹੀ ਨਹੀਂ, ਇਹ ਤਾਂ ਖੁੱਲ੍ਹ ਦਿੱਤੀ ਹੈ ਉਹਨਾਂ ਨੂੰ। ਔਰ 2 ਘੰਟਿਆਂ ਦੇ ਅੰਦਰ ਗੱਲ ਹੋ ਕੇ ਗੱਲ ਖਤਮ ਹੋ ਸਕਦੀ ਹੈ ਜੇ ਤਰਕ ਸੰਗਤ ਗੱਲਾਂ ਮਨਵਾਉਣੀਆਂ ਹੋਣ। ਉਹ ਤਾਂ ਜਦੋਂ ਕਹਿਣ ਉਹ ਕਰਵਾ ਸਕਦੇ ਆ। ਪਰ ਇਹ ਅੰਦੋਲਨ ਜਿਹੜਾ ਹੁਣ ਕਿਸਾਨ ਅੰਦੋਲਨ ਜਾਂ ਕਿਸਾਨ ਹਿੱਤਾਂ ਦੀ ਪੂਰਤੀ ਲਈ ਨਾ ਹੋ ਕੇ ਇਹ ਸਿਆਸੀ ਹਿੱਤਾਂ ਦੀ ਪੂਰਤੀ ਲਈ ਅੰਦੋਲਨ ਹੋ ਗਿਆ, ਕਿਸਾਨ ਜਥੇਬੰਦੀਆਂ ਦਾ ਅੰਦੋਲਨ ਆ। ਔਰ ਕਾਂਗਰਸ ਜਿਸ ਤਰ੍ਹਾਂ ਇਹਦੇ 'ਚ ਕਰ ਰਹੀ ਆ, ਉਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਜੇ ਕੋਈ ਅਪਰਾਧ ਕਰਦਾ ਹੈਗਾ, ਕਾਨੂੰਨ ਤੋੜਦਾ ਹੈਗਾ, ਉਹਨੂੰ 2-2 ਲੱਖ ਰੁਪਏ ਦੇਣੇ, ਇਹ ਕਾਂਗਰਸ ਉਸੇ ਦਿਸ਼ਾ ਨੂੰ ਲਿਜਾ ਰਹੀ ਹੈ ਜਿਹੜਾ ਪਹਿਲਾਂ ਪੰਜਾਬੀਆਂ ਨੇ ਸੰਤਾਪ ਭੁਗਤਿਆ। ਮੇਰੀ ਇਹਨਾਂ ਨੂੰ ਇਹੀ ਪ੍ਰਾਰਥਨਾ ਕਿ ਰਾਜ ਕਰੋ, ਪਰ ਸੱਤਾ ਪਾਉਣ ਦੇ ਲਈ ਇਹ ਨਾ ਕਰੋ ਕਿ ਲੋਕ ਆਪਸ 'ਚ ਇੱਕ ਦੂਜੇ ਦਾ ਕਤਲੇਆਮ ਕਰਨ, ਲੋਕਾਂ 'ਚ ਫੁੱਟ ਪਵੇ। ਇਹ ਕਾਂਗਰਸ ਕਰਨ ਜਾ
क्या पंजाब को लेकर भी और कोई चर्चा हुई है?
ਸਭ ਚਰਚਾ ਤਾਂ ਸਭ ਹੁੰਦੀਆਂ ਨੇ, ਉਹ ਸਾਡੇ ਲੀਡਰ ਨੇ, ਪਰ ਜਿਹੜੀ ਮੇਨ ਚਰਚਾ ਸੀ ਉਹ ਇਹੀ ਸੀ ਔਰ ਇਹਦੇ ਲਈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਵੀ ਕੀਤਾ ਤੇ ਅੱਗੇ ਵਾਸਤੇ ਮੰਗ ਵੀ ਕੀਤੀ ਹੈ। ਤੇ ਬਾਕੀ ਜਿਹੜੀਆਂ ਗੱਲਾਂ ਨੇ ਉਹ ਸ਼ਾਮ ਨੂੰ ਨੱਡਾ ਜੀ ਨਾਲ ਹੋ ਜਾਣਗੀਆਂ।
क्या माना जाए कि KartarpurCorridor जो है वो अब जल्द खुल जाएगा?
ਉਮੀਦ ਕਰਦੇ ਹਾਂ, ਉਮੀਦ ਕਰਦੇ ਹਾਂ। ਪਾਕਿਸਤਾਨ ਵੱਲੋਂ ਅੜਚਣਾ ਪਾਈਆਂ ਜਾ ਰਹੀਆਂ ਨੇ, ਪਰ ਆਪਣੇ ਡਿਪਲੋਮੈਟਿਕ ਚੈਨਲਸ ਦਾ ਇਸਤੇਮਾਲ ਕਰਦੇ ਹੋਏ ਪ੍ਰਧਾਨ ਮੰਤਰੀ ਜੀ ਉਸ ਨੂੰ ਖੋਲ੍ਹਣ ਲਈ ਜਿਹੜਾ ਅਸੀਂ ਪ੍ਰਾਰਥਨਾ ਕੀਤੀ ਹੈ।
तो बिल्कुल ये थे हरजीत सिंह गरेवाल, जिन्होंने नवोदय टाइम्स पंजाब केसरी से खास बातचीत की। दिल्ली से कमल कुमार कंसल, नवोदय टाइम्स पंजाब केसरी टीवी।